ਅੱਜ ਆਪਾਂ ਅੱਜ ਆਪਾਂ ਚੱਲਦੇ ਹਾਂ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਵੱਲ। ਤਿਆਰ ਹੋ ਚੁੱਕੇ ਹਾਂਗੇ ਤੇ ਬੈਗ ਜਮ੍ਹਾਂ ਕਰਵਾਉਣੇ ਆ ਆਪਾਂ ਗਠੜੀ ਘਰ 'ਚ ਜਾ ਕੇ। ਰਾਤ ਰਸ ਬਹੁਤ ਸੀ, ਠੰਡ ਵੀ ਬਹੁਤ ਰਹੀ ਹੈ ਰਾਤ ਨੂੰ। ਤੇ ਚੱਲਦੇ ਹਾਂ ਤੇ ਆਪਾਂ ਗਠੜੀ ਘਰ ਦੇ ਵਿੱਚ ਕਰਾਉਣੇ ਆ ਬੈਗ ਜਮ੍ਹਾਂ, ਤੇ ਉਸ ਤੋਂ ਬਾਅਦ ਚੱਲਾਂਗੇ ਤੇ ਅੱਗੇ ਤੁਹਾਨੂੰ ਸਫ਼ਰ ਦਿਖਾਵਾਂਗੇ ਸਾਰੇ ਦਾ ਸਾਰਾ। ਤੇ ਹੁਣ ਆਪਾਂ ਇੱਕ ਵਾਰ ਗਠੜੀ ਘਰ ਜਮ੍ਹਾਂ ਕਰਾ ਦਈਏ। ਹੁਣ ਆਪਾਂ ਆਏ ਆਂਗੇ ਗਠੜੀ ਘਰ ਦੇ ਵਿੱਚ ਬੈਗ ਜਮ੍ਹਾਂ ਕਰਵਾਉਣ ਤੇ ਇੱਥੇ ਤਕਰੀਬਨ ਬਹੁਤ ਭੀੜ ਆ ਤੇ ਆਪਾਂ ਨੂੰ ਲੱਗੂਗਾ ਤਕਰੀਬਨ ਇੱਕ ਘੰਟਾ ਗਠੜੀ ਘਰ ਦੇ ਵਿੱਚ ਬੈਗ ਜਮ੍ਹਾਂ ਕਰਾਉਣ ਤੇ। ਇਹ ਆ ਗਠੜੀ ਘਰ ਦੇ ਵਿੱਚ ਭੀੜ ਬੈਗ ਜਮ੍ਹਾਂ ਕਰਵਾਉਣ ਵਾਲਿਆਂ ਦੀ। ਹੁਣ ਆਪਾਂ ਗਠੜੀ ਘਰ ਦੇ ਵਿੱਚ ਗਠੜੀ ਕਰਾਤੀ ਜਮ੍ਹਾਂ ਤੇ ਹੁਣ ਆਪਾਂ ਅੱਗੇ ਚੱਲਦੇ ਹਾਂ ਦਰਬਾਰ ਸਾਹਿਬ ਨੂੰ ਮੱਥਾ ਟੇਕਣ। ਆਪਾਂ ਚੱਲਦੇ ਹਾਂ ਸ੍ਰੀ ਦਰਬਾਰ ਸਾਹਿਬ ਮੱਥਾ ਟੇਕਣ। ਬਹੁਤ ਖੂਬਸੂਰਤ ਸਜਾਇਆ ਹੋਇਆ ਦਰਬਾਰ ਸਾਹਿਬ, ਦੇਖੋ ਕਿੰਨਾ ਸੋਹਣਾ ਸਜਿਆ ਹੋਇਆ। ਹੁਣ ਆਪਾਂ ਸ੍ਰੀ ਦਰਬਾਰ ਸਾਹਿਬ ਮੱਥਾ ਟੇਕ ਕੇ ਆ ਚੁੱਕੇ ਹੈਗੇ। ਤੇ ਹੁਣ ਆਪਾਂ ਦਰਬਾਰ ਸਾਹਿਬ ਚੋਂ ਮੱਥਾ ਟੇਕਣ ਤੋਂ ਬਾਅਦ ਪਹੁੰਚ ਚੁੱਕੇ ਹਾਂਗੇ ਲੰਗਰ ਹਾਲ ਦੇ ਵਿੱਚ, ਤੇ ਇੱਥੇ ਆਪਾਂ ਛਕਦੇ ਹਾਂ ਲੰਗਰ, ਤੇ ਉਸ ਤੋਂ ਬਾਅਦ ਪਾਵਾਂਗੇ ਚਾਲੇ ਆਪਾਂ ਗੋਬਿੰਦ ਧਾਮ ਵੱਲ। ਸਵੇਰੀ ਸਵੇਰੇ ਲੱਗੀ ਹੋਈ ਆ ਲਾਈਨ ਲੰਗਰ ਦੇ ਵਿੱਚ ਸੰਗਤਾਂ ਦੀ ਲੰਗਰ ਛਕਣ ਦੀ, ਤੇ ਉਸ ਤੋਂ ਬਾਅਦ ਆਪਾਂ ਚੱਲਾਂਗੇ ਅੱਗੇ। ਹਾਂ, ਚੱਲਦੇ ਹਾਂ ਗੋਬਿੰਦ ਧਾਮ ਵੱਲ। ਲੰਗਰ ਪਾਣੀ ਛਕ ਲਿਆ ਦਰਬਾਰ ਸਾਹਿਬ ਮੱਥਾ ਟੇਕਣ ਤੋਂ ਬਾਅਦ, ਤੇ ਹੁਣ ਆਪਾਂ ਚੱਲਦੇ ਹਾਂ ਗੋਬਿੰਦ ਧਾਮ ਨੂੰ। ਤੇ ਉਸ ਤੋਂ ਹੁਣ ਆਪਾਂ ਲੈਨੇ ਅੱਗੇ ਗੱਡੀ, ਚਾਰ ਕਿਲੋਮੀਟਰ ਕਿਹੜੀ ਗੱਡੀ ਜਾਂਦੀ ਆ ਉਹਦੇ ਵਿੱਚ ਬੈਠ ਕੇ ਚਾਰ ਕਿਲੋਮੀਟਰ ਦੇ ਸਫ਼ਰ ਲਈ ਹੁਣ ਆਪਾਂ ਅੱਗੇ ਗੱਡੀ ਲੈਨੇ ਆਂਗੇ। ਉਹ ਚਾਰ ਕਿਲੋਮੀਟਰ ਸਫ਼ਰ ਉਹ ਗੱਡੀ ਵਿੱਚ ਕਰਾਂਗੇ ਤੇ ਅੱਗੇ ਆਪਾਂ ਯਾਤਰਾ ਸਟਾਰਟ ਤੁਰ ਕੇ ਕਰਾਂਗੇ। ਤੇ ਚਲੋ ਚੱਲਦੇ ਹਾਂ ਹੁਣ ਅੱਗੇ। ਹੁਣ ਆਪਾਂ ਚਾਰ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਗੱਡੀ ਦੇ ਵਿੱਚ ਹੁਣ ਆਪਾਂ ਪਹੁੰਚ ਜਾਵਾਂਗੇ ਪੁਲਣਾ ਗਾਉਂ, ਤੇ ਇਸ ਤੋਂ ਬਾਅਦ ਆਪਾਂ ਅੱਗੇ ਕਰਦੇ ਹਾਂ ਤੁਰ ਕੇ ਸਫ਼ਰ ਸਟਾਰਟ। ਹੁਣ ਆਪਣੇ ਤੁਰ ਕੇ ਸਫ਼ਰ ਸਟਾਰਟ ਕਰਤਾ, ਚੱਲਦੇ ਹਾਂ ਪੁਲਣਾ ਗਾਉਂ ਤੋਂ ਗੋਬਿੰਦ ਧਾਮ ਵੱਲ। ਚੜ੍ਹਾਈ ਬਹੁਤ ਟਫ ਹੈ, ਸੰਗਤ ਚੱਲ ਪਈ ਸਾਰੀ, ਤੁਰ ਕੇ ਆ ਰਹੀ ਹੈ ਸਾਰੀ ਸੰਗਤ।
ਅੱਗੇ ਵੀ ਸੰਗਤ ਜਾ ਰਹੀ ਆ ਤੁਰ ਕੇ। ਆ ਘੋੜੇ ਦੇ ਉੱਤੇ ਲੱਦਤਾ ਸਮਾਨ, ਹੌਲੀ ਹੌਲੀ ਚੱਲੇ, ਸਾਹ ਨਹੀਂ ਫੁੱਲਦਾ, ਸਾਹ ਫੁੱਲ ਰਿਹਾ।
ਪੁਲਣਾ ਗਾਉਂ ਦੇ ਵਿੱਚ ਦੁਕਾਨਾਂ ਬਹੁਤ ਲੱਗੀਆਂ ਹੋਈਆਂ ਨੇ। ਤੁਹਾਨੂੰ ਧੁਰ ਤੱਕ ਪੁਲਣਾ ਗਾਉਂ ਤੋਂ ਸਟਾਰਟ ਹੋ ਜਾਣਗੀਆਂ, ਧੁਰ ਤੱਕ ਦੁਕਾਨਾਂ ਬਹੁਤ ਮਿਲਣਗੀਆਂ। ਇਹ ਪਿੰਡ ਵਾਲੇ ਲੋਕਾਂ ਦੀ ਦੁਕਾਨਾਂ ਲਾਈਆਂ ਹੋਈਆਂ ਨੇ ਆਪਣੀਆਂ। ਧੁਰ ਦੀ ਧੁਰ ਤੁਹਾਨੂੰ ਦੁਕਾਨਾਂ ਬਹੁਤ ਮਿਲਣਗੀਆਂ।
ਇਹ ਪੁਲਣਾ ਗਾਉਂ।
ਮੈਗੀ, ਪਰੌਂਠਾ ਪਰਾਂਠਾ ਸਭ ਕੁਛ ਮਿਲੂਗਾ ਤੁਹਾਨੂੰ ਖਾਣ ਲਈ ਅਤੇ ਕੋਲਡ ਡਰਿੰਕ ਵਗੈਰਾ ਵੀ ਮਿਲੂਗਾ, ਸਾਰਾ ਕੁਛ ਮਿਲੂ ਤੁਹਾਨੂੰ। ਅਤੇ ਅੱਗੇ ਚੱਲਦੇ ਹਾਂ ਅਤੇ ਚੜ੍ਹਾਈ ਇੱਥੋਂ ਹੀ ਸਟਾਰਟ ਹੋ ਜਾਂਦੀ, ਚੜ੍ਹਾਈ ਬਹੁਤ ਹੈ ਇਹ। ਅਤੇ ਵੈਸੇ ਪਿੰਡ ਜਿਹੇ ਦੇ ਵਿੱਚ ਪਤਾ ਨਹੀਂ ਲੱਗਦਾ ਹੈਗਾ ਚੜ੍ਹਾਈ ਦਾ।
ਪੰਜ ਮਿੰਟਾਂ ਦਾ ਰਸਤਾ ਸਫ਼ਰ ਤੈਅ ਕਰਨ ਤੋਂ ਬਾਅਦ ਵੈਸੇ ਬਹੁਤ ਗਰਮੀ ਲੱਗਣ ਲੱਗ ਗਈ। ਨੀਚੇ ਠੰਡ ਬਹੁਤ ਸੀ, ਤੁਰਨ ਨਾਲ ਇੰਨੀ ਗਰਮੀ ਲੱਗਣ ਲੱਗ ਗਈ, ਦਿਲ ਕਰਦਾ ਕੋਟ ਲਾਹ ਦਈਏ। ਪੌੜੀਆਂ ਤਾਂ ਤੋਂ ਕਾਫੀ ਜਾਂਦੇ ਨੇ।
ਬਈ ਅੱਖ ਚ ਨਾ ਵੱਜੇ ਤੇਰੇ, ਆਹ ਦੂਜਾ ਪਾਸਾ ਕਰ ਲੈ।
ਇਹੀ ਔਖਾ ਥੋੜਾ ਜਿਹਾ ਯਾਰ। ਉਹ ਤਾਂ ਪੀਵਾਂਗੇ ਇਹੀ ਥੋੜਾ ਜਿਹਾ ਔਖਾ। ਬਸ ਸਨੈਪਾਂ ਸਨੂਪਾਂ ਪਾਵਾਂਗੇ ਕਿੰਨੇ ਦਿਨ ਆਪਾਂ।
ਵੀਹ ਮਿੰਟਾਂ ਦਾ ਰਸਤਾ ਤੈਅ ਕਰਨ ਤੋਂ ਬਾਅਦ ਆਪਾਂ ਲੈਣ ਲੱਗੇ ਹਾਂ ਉਰੇ ਦਮ। ਅਤੇ ਆਹ ਦੇਖੋ ਬਜ਼ੁਰਗ ਹੌਲੀ ਹੌਲੀ ਚੜ੍ਹਦੇ ਆ ਰਹੇ ਹੈਗੇ। ਵੈਸੇ ਇਹਨਾਂ ਦੀ ਤਕਨੀਕ ਬਹੁਤ ਵਧੀਆ ਹੈਗੀ, ਜਿੰਨਾ ਛੋਟਾ ਸਟੈਪ ਪੱਟਾਂਗੇ ਆਪਾਂ ਉਨਾ ਦਮ ਨਹੀਂ ਚੜ੍ਹਦਾ ਅਤੇ ਰਸਤਾ ਤੈਅ ਹੁੰਦਾ ਜਾਂਦਾ ਹੈਗਾ।
ਮੈਂ ਤਾਂ ਇਹਦਾ ਮੈਂ ਸਕੋਰ ਜਾਊ ਸਿੱਧਾ ਮੈਂ ਸਕੋਰ ਐ ਚੱਲੂ ਤੇਰੇ ਦਾ ਹੈ, ਪਤਾ ਨਹੀਂ ਕਿਵੇਂ ਲਾਈ ਪਈ ਆ।
ਦੇਖੋ ਬਜ਼ੁਰਗ ਚੱਲੇ ਹੈਗੇ।
ਕਿਉਂ ਗੋਲੂ, ਕਿਵੇਂ ਲੱਗ ਰਹੀ ਹੈ ਚੜ੍ਹਾਈ?
ਬਹੁਤ ਵਧੀਆ, ਜਮਾ ਆਸਾਨ, ਕੋਈ ਦਿੱਕਤ ਨਹੀਂ ਹੈਗੀ।
ਹਾਂ ਵੀ
ਠੀਕ ਲੱਗ ਰਿਹਾ ਨਾ? ਓਕੇ।
ਓਕੇ ਆ।
ਹਾਂ ਜੀ।
ਐਵੇਂ ਦੇ ਬੋਰਡ ਤੁਹਾਨੂੰ ਥਾਂ ਥਾਂ ਤੇ ਲੱਗੇ ਮਿਲ ਜਾਣਗੇ। ਦੇਖੋ ਲਿਖਿਆ, ਆਪ ਪ੍ਰਕਿਰਤੀ ਕੀ ਗੋਦ ਮੇਂ ਹੈ, ਕਿਰਪਾ ਆਨੰਦ ਲੈ। ਵਾਕਈ ਆਨੰਦ ਆ, ਆਨੰਦ ਲੈਣਾ ਚਾਹੀਦਾ ਇੱਥੇ, ਬਾਕੀ ਆਨੰਦ ਆਉਂਦਾ, ਕੁਦਰਤ ਦਾ ਆਨੰਦ ਆਉਂਦਾ। ਬਾਕੀ ਕਿਆ ਸਹੀ ਆਉਂਦਾ ਆਨੰਦ?
ਦੇਖੋ ਜੀ ਨਦੀ ਉੱਧਰ, ਬਹੁਤ ਆਨੰਦ ਆ।
ਆਪਣੇ ਲੋਕਾਂ ਨੂੰ ਸਾਫ਼ ਸਫਾਈ ਦਾ ਧਿਆਨ ਰੱਖਣਾ ਚਾਹੀਦਾ ਇੱਥੇ, ਕਿਉਂਕਿ ਆਪਾਂ ਪ੍ਰਕਿਰਤੀ ਦੇ ਬਹੁਤ ਨਜ਼ਦੀਕ ਜਾਂਦੇ ਇੱਥੇ, ਕੁਦਰਤ ਦੇ ਵਿੱਚ, ਕੁਦਰਤੀ ਗੋਦ ਦੇ ਵਿੱਚ ਜਾਂਦੇ ਆਪਾਂ ਇੱਥੇ। ਇਹਦੇ ਨਾਲ ਖਿਲਵਾੜ ਨਹੀਂ ਕਰਨਾ ਚਾਹੀਦਾ, ਆਪਾਂ ਨੂੰ ਸਾਫ਼ ਸਫਾਈਆ ਰੱਖਣਾ ਚਾਹੀਦਾ।
guru Gobind Singh ਬਾਦਸ਼ਾਹ ਦਰਵੇਸ਼ guru Gobind Singh.
ਆ ਬੈਠਾ ਲੰਗੂਰ, ਇੱਕ ਦੋ ਫਿਰਦੇ ਆ ਉੱਪਰ। ਘੋੜੇ ਆ ਰਹੇ ਨੇ, ਸਾਈਡ ਤੇ ਹੋ ਜਾ ਯਾਰ। ਪਾ ਆ ਜਾ। ਹੁਣ ਆਪਾਂ ਪਹੁੰਚ ਗਏ ਚਰਸਤੇ ਤੇ। ਗੋਬਿੰਦ ਧਾਮ ਨੂੰ ਰਸਤਾ ਇੱਧਰ ਨੀਚੇ ਦੀ ਵੀ ਜਾਂਦਾ ਤੇ ਇੱਕ ਉੱਪਰ ਦੀ ਜਾਂਦਾ। ਇੱਧਰ ਦੀ ਜਾਣਾ ਚਾਹੀਦਾ ਤੇ ਇੱਧਰ ਮੈਡੀਕਲ ਕੈਂਪ ਤੇ ਲੰਗਰ ਲੱਗਿਆ ਹੁੰਦਾ। ਇਹ ਰਸਤਾ ਬਿਲਕੁਲ ਸਹੀ ਹੈ ਫਿਲਹਾਲ ਅਸੀਂ। ਇਹ ਆਪਾਂ ਚੱਲੇ ਨਵੇਂ ਪੁਲ ਵਾਲੇ ਰਸਤੇ। ਇਸ ਦੇ ਵਿੱਚ ਮੈਡੀਕਲ ਕੈਂਪ ਹੁੰਦਾ ਇੱਕ ਤਾਂ, ਇੱਕ ਰਸਤਾ ਵੀ ਵਧੀਆ ਹੈਗਾ ਇਹ। ਉਸ ਦੇ ਵਿੱਚ ਢਲਾਣ ਆ ਤੇ ਫਿਰ ਚੜ੍ਹਾਈ ਬਹੁਤ ਆਉਂਦੀ ਆ ਉਹ 'ਚ। ਇਹ ਆਪਾਂ ਚੱਲੇ ਆ ਨਵੇਂ ਰਸਤੇ।
ਹੁਣ ਆਪਾਂ ਪਹੁੰਚ ਚੁੱਕੇ ਹਾਂ ਮੈਡੀਕਲ ਕੈਂਪ 'ਤੇ। ਇੱਥੇ ਛਕਾਂਗੇ ਲੰਗਰ ਦਾ ਚਾਹ ਤੇ ਛੋਲੇ ਤੇ ਮਖਾਣੇ, ਮਿੱਠੇ ਮਖਾਣੇ ਖਾਵਾਂਗੇ ਤੇ ਨਾਲੇ ਪੀਵਾਂਗੇ ਚਾਹ ਤੇ ਅੱਗੇ ਵਧਾਂਗੇ।
ਹੁਣ ਆਪਾਂ ਪਹੁੰਚੇ ਮੈਡੀਕਲ ਕੈਂਪ।
ਹੁਣ ਆਪਾਂ ਪਹੁੰਚ ਚੁੱਕੇ ਹਾਂ ਨਵੇਂ ਪੁਲ ਦੇ ਨਜ਼ਦੀਕ ਤੇ ਆਪਾਂ ਦਿਖਾਉਣੇ ਤੁਹਾਨੂੰ ਨਵਾਂ ਪੁਲ ਅੱਗੇ।
ਹੁਣ ਆਪਾਂ ਪਹੁੰਚ ਗਏ
ਤੇ ਨਵੇਂ ਪੁਲ ਵਾਲਾ ਰਸਤਾ ਢਲਾਣ ਵਧੀਆ ਹੈਗੀ ਇਹ 'ਤੇ ਆਉਣ ਦੀ।
ਨਵੇਂ ਪੁਲ ਦੇ ਨਜ਼ਦੀਕ, ਜਿਹੜਾ ਨਵਾਂ ਪੁਲ ਬਣਿਆ ਹੋਇਆ,
ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਅੱਗੇ ਨਵਾਂ ਪੁਲ ਤੇ ਉਹ ਨਵੇਂ ਪੁਲ 'ਤੇ ਚੱਲਾਂਗੇ।
ਉੱਥੇ ਪਹੁੰਚ ਚੁੱਕੇ ਆਪਾਂ।
ਤੇ ਆਹ ਆ ਗਿਆ ਹੁਣ ਆਪਣਾ ਨਵਾਂ ਪੁਲ, ਸਾਹਮਣੇ ਦਿਖਣ ਲੱਗ ਗਿਆ, ਬਣਿਆ ਹੋਇਆ ਵਧੀਆ ਬ੍ਰਿਜ ਬਣਿਆ ਹੋਇਆ ਹੈਗਾ।
ਦਿਖਾਉਣਾ ਤੁਹਾਨੂੰ, ਉਹ ਬਣਿਆ ਨਵਾਂ ਪੁਲ,
ਪਹਿਲਾਂ ਦੋ ਹਜ਼ਾਰ ਤੇਰਾਂ ਦੇ ਵਿੱਚ ਉਹ ਨੀਚੇ ਵਾਲਾ ਗਿਰ ਗਿਆ ਸੀ ਨਾ, ਉਸ ਤੋਂ ਬਾਅਦ ਇਹਨਾਂ ਨੇ ਨਵਾਂ ਪੁਲ ਬਣਾ ਤਾ ਸੀ।
ਇਹ ਨਵਾਂ ਪੁਲ ਬਣਿਆ।
ਇਹ ਨਵਾਂ ਰਸਤਾ ਬਣਾਇਆ ਹੋਇਆ ਹੈਗਾ, ਰਸਤਾ ਬਹੁਤ ਵਧੀਆ। ਅਤੇ ਇਸ ਦੇ ਵਿੱਚ ਥੋੜ੍ਹੀ ਚੜ੍ਹਾਈ ਆਉਂਦੀ ਹੈ, ਜਿਹੜਾ ਪੁਰਾਣਾ ਰਸਤਾ ਸੀ ਉਹਦੇ ਵਿੱਚ ਜ਼ਿਆਦਾ ਚੜ੍ਹਾਈ ਹੈਗੀ, ਇਸ ਕਰਕੇ ਇਹਦੇ ਵਿੱਚ ਵੀ ਉਹ ਰਸਤਾ, ਇਹੀ ਰਸਤਾ ਬੈਸਟ ਰਹਿੰਦਾ ਗਾ ਆਉਣ ਲਈ। ਅਤੇ ਚੱਲਦੇ ਹਾਂ ਅਤੇ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਵਾਲਾ ਪੁਲ ਅਤੇ ਉਹਦੇ ਵਿੱਚ ਤੇ ਕੁਛ ਖਿੱਚਾਂਗੇ ਆਪਾਂ ਨਵੀਆਂ ਫੋਟੋਆਂ ਅਤੇ ਅੱਗੇ ਵਧਾਂਗੇ ਫਿਰ।
ਆਪਾਂ ਪਹੁੰਚ ਚੁੱਕੇ ਹਾਂ ਨਵੇਂ ਪੁਲ ਦੇ ਉੱਤੇ ਤੇ ਆਪਣੇ ਤੋਂ ਪਹਿਲਾਂ ਹੀ ਲੋਕਾਂ ਲੱਗੇ ਪਏ ਹੈਗੇ ਫੋਟੋਆਂ ਖਿੱਚਣ ਤੇ ਪੁਲ ਦੇ ਉੱਤੇ ਲਾਈਨ ਹੀ ਲਾਈਨ ਲੱਗੀ ਹੋਈ ਹੈਗੀ ਲੋਕਾਂ ਦੀ ਫੋਟੋਆਂ ਖਿੱਚਣ ਦੀ, ਤੇ ਫੋਟੋਆਂ ਖਿੱਚ ਖਿੱਚ ਕੇ ਅੱਗੇ ਵਧ ਰਹੇ ਨੇ ਕਿਉਂਕਿ ਇੱਥੋਂ ਵਿਊ ਬਹੁਤ ਵਧੀਆ ਆਉਂਦਾ ਹੈਗਾ।
ਇਹ ਬਣਿਆ ਹੋਇਆ ਨਵਾਂ ਪੁਲ।
ਲੋਕ ਵੀਡੀਓ ਬਣਵਾ ਰਹੇ ਹੈਗੇ ਤੇ ਫੋਟੋਆਂ ਖਿੱਚ ਰਹੇ ਹੈਗੇ। ਚਲੋ ਆਪਾਂ ਵੀ ਚੱਲਦੇ ਹਾਂ ਤੇ ਇੱਥੇ ਲਾਵਾਂਗੇ ਦਸ ਮਿੰਟ ਆਪਾਂ ਫੋਟੋਆਂ ਤੇ ਦੇਖੋ ਕਿੰਨਾ ਤਕੜਾ ਵਿਊ ਦਿਖ ਰਿਹਾ ਹੈਗਾ ਇੱਥੋਂ। ਵਿਊ ਬਹੁਤ ਵਧੀਆ ਆਉਂਦਾ ਹੈਗਾ ਸਾਰਾ। ਤੇ ਉਹ ਆਉਂਦੇ ਨੇ ਪਿੱਛੇ ਖੱਚਰਾਂ ਵਿਚਾਰੀਆਂ, ਇਹ ਵੀ ਮਜਬੂਰੀ ਹੈ ਇਹਨਾਂ ਦੀ, ਕੀ ਕਰਨਾ, ਇੱਥੋਂ ਦੀ ਰਸਤਾ ਕੋਈ ਹੈ ਨਹੀਂ ਇੱਥੇ, ਇਹਨਾਂ ਤੋਂ ਬਿਨਾਂ ਸਮਾਨ ਆਉਣਾ ਨਹੀਂ। ਦੇਖੋ ਵਿਊ ਦਾ ਲਓ ਨਜ਼ਾਰਾ ਤੇ ਫਿਰ ਆਪਾਂ ਵੱਧਦੇ ਹਾਂ ਅੱਗੇ ਤੇ ਚੱਲਦੇ ਹਾਂ ਫਿਰ। ਜਾਂਦੇ ਜਾਂਦੇ ਰਸਤੇ ਦੇ ਵਿੱਚ ਆਪਾਂ ਨੂੰ ਦੇਖੇ ਨੇ ਮਖਿਆਲ ਦੇ ਸੱਤੇ ਤੇ ਲੋਕ ਉਹਨਾਂ ਦੇ ਵਿੱਚ ਬਹੁਤ ਸ਼ਰਾਰਤੀ ਬੰਦੇ ਮੁੰਡੇ ਮਾਰ ਰਹੇ ਸੀ ਰੋੜੇ ਤੇ ਲੋਕਾਂ ਨੇ ਰੋਕੇ ਹੈਗੇ ਕਿ ਇੱਥੋਂ ਕਿ ਸਾਰਿਆਂ ਨੂੰ ਮਰਵਾ ਦੋਗੇ ਤੁਸੀਂ, ਕਿਉਂਕਿ ਬਹੁਤ ਵੱਡੇ ਵੱਡੇ ਸੱਤੇ ਲੱਗੇ ਹੋਏ ਆ। ਕਿ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਣਾ, ਉਹ ਦੇਖ ਰਹੇ ਹੈਗੇ, ਦੇਖੋ ਬਹੁਤ ਵੱਡੇ ਵੱਡੇ ਹੈਗੇ, ਪਰ ਆਪਣੇ ਸ਼ਰਾਰਤੀ ਲੋਕ ਇਹਦੇ ਵਿੱਚ ਹੀ ਰੋੜੇ ਮਾਰੀ ਜਾ ਰਹੇ ਸੀ। ਕਹਿੰਦੇ ਐਵੇਂ ਤਾਂ ਚੱਲਦਾ ਗਾ, ਪਤਾ ਨਹੀਂ ਲੋਕ ਸਰਧਾ ਨਾਲ ਮੱਥਾ ਟੇਕਣ ਆਉਂਦੇ ਆ ਕਿ ਇੱਥੇ ਇਹ ਚੌੜ ਕਰਨ ਆਉਂਦੇ ਹੈਗੇ। ਚਲੋ ਆਪਾਂ ਨੇ ਕੀ ਲੈਣਾ, ਸਾਰੇ ਤਰ੍ਹਾਂ ਦੀ ਦੁਨੀਆ ਹੁੰਦੀ ਹੈਗੀ। ਵੈਸੇ ਇਹਨਾਂ ਨੂੰ ਰੋਕਤਾ ਤੇ ਚਲੋ ਆਪਾਂ ਅੱਗੇ ਵੱਧਦੇ ਹਾਂ। ਦੇਖੋ ਸੱਤੇ ਕਿੱਡੇ ਕਿੱਡੇ ਲੱਗੇ ਹੋਏ ਹੈਗੇ, ਇਹ ਤਾਂ ਊਈਂ ਲੋਕਾਂ ਨੂੰ ਖਾ ਜਾਣਗੇ।
ਆਪਾਂ ਇੱਕ ਸਾਲ ਪਹਿਲਾਂ ਇੱਥੇ ਯਾਦਾਂ ਛੱਡ ਕੇ ਗਏ ਸੀ, ਆਪਣਾ ਨਾਮ ਲਿਖ ਕੇ ਗਏ ਸੀ, ਉਹ ਇਸ ਪੱਥਰ ਤੇ ਲਿਖਿਆ ਪਿਆ। ਫਿਲਹਾਲ ਇੱਕ ਸਾਲ ਬਾਅਦ ਦੁਬਾਰਾ ਦੇਖਣ ਨੂੰ ਮਿਲਿਆ। ਮੈਂ ਲੱਭ ਰਿਹਾ ਸੀ ਕਾਫੀ ਟਾਈਮ ਤੋਂ, ਮੈਂ ਇਹ ਖੂੰਜੇ ਦੇ ਵਿੱਚ ਲਿਖਿਆ ਸੀ ਪੱਥਰ ਦੇ ਉੱਤੇ ਖੂੰਜੇ, ਮੈਂ ਕਿਹਾ ਜੇ ਉਹ ਪੱਥਰ ਆਇਆ ਨਹੀਂ ਹੈਗਾ, ਆਖਿਰਕਾਰ ਇਹ ਮਿਲ ਹੀ ਗਿਆ ਪੱਥਰ।
ਅੱਗੇ ਲੱਗੇ ਪਏ ਮਿਸਤਰੀ ਤੇ ਰਸਤਾ ਬਣਾ ਰਹੇ ਹੈਗੇ ਸੰਗਤ ਵਾਸਤੇ, ਜਿੱਥੋਂ ਜਿੱਥੋਂ ਟੁੱਟ ਜਾਂਦਾ ਤੇ ਮਿਸਤਰੀ ਬਣਾਉਂਦੇ ਹੈਗੇ ਰਸਤਾ। ਤੇ ਇਹ ਗੌਰਮੈਂਟ ਦਾ ਜ਼ਿੰਮੇਵਾਰੀ ਹੈਗੀ, ਤਾਂ ਕਰਕੇ ਰਸਤਾ ਬਣਾ ਕੇ ਸੰਗਤ ਨੂੰ ਰਸਤਾ ਬਣਾ ਕੇ ਦੇ ਦਿੰਦੇ ਹੈਗੇ। ਐਵੇਂ ਜੀ ਪੱਥਰ ਚਿਣ ਕੇ ਕਨਾ ਉਹ ਕਰਦੇ ਨੇ। ਮਿਸਤਰੀਆਂ ਨਾਲ ਗੱਲ ਕਰੀ ਅਸੀਂ ਨੇ, ਕਹਿੰਦੇ ਸੱਤ ਸੌ ਰੁਪਈਆ ਦਿਹਾੜੀ ਹੈਗੀ, ਤੇ ਅਸੀਂ ਨੇ ਮੈਂ ਕਿਹਾ ਚੱਲ ਇਹ ਤਾਂ ਸਾਡੇ ਪੰਜਾਬ 'ਚ ਵੀ ਚੱਲਦੀ ਹੈਗੀ ਇੰਨੀ ਤਾਂ। ਤੇ ਦੇਖ ਮਿਸਤਰੀ ਕਾਰਾਗਿਰੀ।
ਭਈ
ਤੇ ਚਲੋ ਆਪਾਂ ਚੱਲਦੇ ਹਾਂ ਅੱਗੇ ਵਧੀਏ।
ਇੱਥੇ ਕੈਂਪਿੰਗ ਵੀ ਕਰ ਸਕਦਾ ਬੰਦਾ।
ਆਪਾਂ ਗੋਬਿੰਦ ਘਾਟ ਤੋਂ ਲੈ ਕੇ ਪਹੁੰਚ ਚੁੱਕੇ ਹਾਂ ਗਾਂਗਰੀਆ ਤੇ ਇੱਥੇ ਲੋਕ ਰੋਕੇ ਜਾਂਦੇ ਹੈਗੇ। ਲੋਕੇਸ਼ਨਾਂ ਨੇ ਬਹੁਤ ਤਕੜੀਆਂ, ਹੈਲੀਕਾਪਟਰ ਇੱਥੇ ਤੱਕ ਹੀ ਆਉਂਦਾ ਹੈਗਾ ਗੋਬਿੰਦ ਘਾਟ ਤੋਂ ਲੈ ਕੇ। ਉਹ ਅੱਗੇ ਕੈਂਪਿੰਗ ਕਰਨ ਵਾਸਤੇ ਬਣੇ ਹੋਏ ਨੇ, ਲੋਕ ਕੈਂਪ ਕਰਨੀ ਹੈ ਤੇ ਦੋ ਹਜ਼ਾਰ ਰੁਪਏ ਲੈਂਦੇ ਹੈਗੇ ਪਰ ਨਾਈਟ ਦਾ, ਇੱਥੇ ਕੈਂਪਿੰਗ ਕਰਦੇ। ਤੇ ਉਰੇ ਜਹਾਜ਼ ਦੀ ਵੇਟ ਕਰ ਰਹੇ ਨੇ ਸਾਰੇ ਲੋਕ ਤੇ ਕਿ ਆਪਾਂ ਜਹਾਜ਼ ਹੈਲੀਕਾਪਟਰ ਆਊਗਾ ਤੇ ਆਪਾਂ ਖਿਚਾਵਾਂਗੇ ਫੋਟੋਆਂ ਤੇ ਬਣਾਵਾਂਗੇ ਵੀਡੀਓ। ਵੈਸੇ ਲੋਕੇਸ਼ਨ ਬਹੁਤ ਤਕੜੀ ਹੈਗੀ ਉਰੇ, ਹਰ ਇੱਕ ਇੱਥੇ ਵੀਡੀਓ ਫੋਟੋਆਂ ਬਣਾਉਂਦੀ ਬਣਾਉਂਦਾ ਹੈਗਾ ਤੇ ਜ਼ਬਰਦਸਤ ਫੋਟੋਆਂ ਵੀ ਬਹੁਤ ਜ਼ਬਰਦਸਤ ਹੁੰਦੀਆਂ, ਲੋਕੇਸ਼ਨ ਹੈ ਹੀ ਬਹੁਤ ਜ਼ਬਰਦਸਤ ਹੈ। ਤੇ ਏਡੀ ਦੂਰ ਆਏ ਹੋਈਏ ਤੇ ਆਨੰਦ ਨਾ ਮਾਣੀਏ ਤੇ ਲੋਕਾਂ ਫਿਰ ਕੀ ਗੱਲ ਇੱਥੇ ਉਹ ਗਲੇਸ਼ੀਅਰ।
ਹੁਣ ਆਪਾਂ ਪਹੁੰਚ ਚੁੱਕੇ ਹਾਂ ਗਾਂਗਰੀਆ। ਦੇਖੋ, ਬਹੁਤ ਵੱਡੀ ਮਾਰਕੀਟ ਬਣੀ ਹੋਈ ਹੈ, ਬਹੁਤ ਸੋਹਣਾ। ਸੰਗਤ ਦਾ ਪੂਰਾ ਰਸ਼ ਹੋ ਚੁੱਕਿਆ। ਦਸ ਵਜੇ, ਸਵੇਰ ਦੇ ਦਸ ਵਜੇ, ਪਰ ਸੰਗਤ ਦਾ ਰਸ਼ ਬਹੁਤ ਹੋ ਚੁੱਕਿਆ, ਸੰਗਤ ਬਹੁਤ ਆ ਰਹੀ ਹੈ। ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਤੇ ਉੱਥੇ ਲੈਂਦੇ ਹਾਂ ਰੂਮ, ਉਸ ਤੋਂ ਬਾਅਦ ਕਰਾਂਗੇ ਰੈਸਟ।
ਹੁਣ ਆਪਾਂ ਪਹੁੰਚ ਚੁੱਕੇ ਹਾਂ ਗਾਂਗਰੀਆ, ਗਾਂਗਰੀਆ ਦੀ ਮਾਰਕੀਟ ਪਹੁੰਚ ਚੁੱਕੇ ਹਾਂਗੇ ਤੇ ਆਪਾਂ ਲੱਗ ਚੁੱਕੇ ਹਾਂ ਗੁਰਦੁਆਰਾ ਸਾਹਿਬ ਦੇ ਨਜ਼ਦੀਕ ਵੀ, ਕਿਉਂਕਿ ਉੱਪਰ ਡੈਕੋਰੇਸ਼ਨ ਤੇ ਪਤੰਗੀਆਂ ਬੰਨੀਆਂ ਦੀ ਦਿਖਣ ਲੱਗ ਗਈਆਂ। ਇਸ ਕਰਕੇ ਹੁਣ ਆਪਾਂ ਗੁਰਦੁਆਰਾ ਸਾਹਿਬ ਦੇ ਨਜ਼ਦੀਕ ਪਹੁੰਚ ਚੁੱਕੇ ਹਾਂਗੇ। ਵੈਸੇ ਹੋਟਲ ਵਗੈਰਾ ਬਹੁਤ ਆ ਗਏ ਉਰੇ ਤੇ ਮਾਰਕੀਟ ਵੀ ਬਹੁਤ ਵਧੀਆ ਬਣੀ ਹੈ। ਇਸ ਵਾਰ ਸੜਕ ਵੀ ਬਹੁਤ ਵਧੀਆ ਬਣਾਤੀ, ਪਿਛਲੀ ਵਾਰ ਤਾਂ ਪੱਥਰ ਬਹੁਤ ਸੀ ਇਹ, ਇਸ ਵਾਰ ਤਾਂ ਸੀਮੈਂਟਡ ਸੜਕ ਬਣਾਈ ਪਈ ਹੈਗੀ ਇਹ ਮਾਰਕੀਟ ਦੇ ਵਿੱਚ ਵਿੱਚ। ਦੇਖੋ, ਇਹ ਆ ਗਏ ਹੋਟਲ 'ਤੇ ਰਹਿਣ ਵਾਸਤੇ, ਕਿਉਂਕਿ ਗੁਰਦੁਆਰਾ ਸਾਹਿਬ ਦੇ ਵਿੱਚ ਭੀੜ ਬਹੁਤ ਹੋ ਜਾਂਦੀ ਹੈ, ਜਿਨ੍ਹਾਂ ਤੋਂ ਭੀੜ ਦੇ ਵਿੱਚ ਨਹੀਂ ਰਿਹਾ ਜਾਂਦਾ ਤੇ ਉਹ ਬਾਹਰ ਹੋਟਲ ਵੀ ਲੈ ਸਕਦੇ ਹੈਗੇ, ਹੋਟਲ ਦਾ ਪ੍ਰਬੰਧ ਹੈਗਾ ਬਾਹਰ ਹੀ। ਤੇ ਦੇਖੋ, ਸੜਕ ਬਹੁਤ ਵਧੀਆ ਬਣੀ ਹੋਈ ਹੈ ਇਸ ਵਾਰ ਯਾਰ। ਪਿਛਲੀ ਵਾਰ ਆਏ ਸੀ, ਪਿਛਲੀ ਵਾਰ ਤਾਂ ਪੱਥਰ ਪੁੱਥਰ ਬਹੁਤ ਸੀ, ਉੱਚਾ ਨੀਵਾਂ ਬਹੁਤ ਹੋਇਆ ਹੋਇਆ ਸੀ, ਇਸ ਵਾਰ ਤਾਂ ਬਹੁਤ ਵਧੀਆ ਬਣਿਆ ਹੋਇਆ। ਤੇ ਅੱਗੇ ਚੱਲਦੇ ਹਾਂ ਤੇ ਆਪਾਂ ਗੁਰਦੁਆਰਾ ਸਾਹਿਬ ਪਹੁੰਚਦੇ ਆਂਗੇ ਤੇ ਮੱਥਾ ਟੇਕਦੇ ਆਂਗੇ ਤੇ ਫਿਰ ਕਰਾਂਗੇ ਰੈਸਟ ਲੈ ਕੇ ਰੂਮ। ਤੇ ਨਜ਼ਦੀਕ ਹੀ ਪਹੁੰਚ ਗਏ ਮੈਨੂੰ ਲੱਗਦਾ ਹੁਣ ਗੁਰਦੁਆਰਾ ਸਾਹਿਬ ਦੇ, ਕਿਉਂਕਿ ਪਤੰਗੀਆਂ ਜ਼ਿਆਦਾ ਆ ਗਈਆਂ ਬੰਨੀਆਂ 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 ਹੋਈਆਂ ਨੇ, ਕਿਉਂਕਿ ਇਹ ਬਸ ਇਹ ਮਾਰਕੀਟ ਦੇ ਵਿੱਚ ਹੀ ਹੈ ਗੁਰਦੁਆਰਾ ਸਾਹਿਬ ਬਣਿਆ ਹੋਇਆ। ਤੇ ਚੱਲਦੇ ਹਾਂ ਆਪਾਂ ਅੱਗੇ। ਲਓ ਜੀ, ਲੰਬੀਆਂ ਵਾਟਾਂ ਤੈਅ ਕਰਨ ਤੋਂ ਬਾਅਦ ਆਪਾਂ ਪਹੁੰਚ ਚੁੱਕੇ ਆਂਗੇ ਗੁਰਦੁਆਰਾ ਸਾਹਿਬ ਦੇ ਗੇਟ ਕੋਲ ਤੇ ਹੁਣ ਪਹੁੰਚ ਚੁੱਕੇ ਆਂਗੇ ਆਪਾਂ ਗੁਰਦੁਆਰਾ ਸਾਹਿਬ ਤੇ ਆਪਾਂ ਦੇਖਦੇ ਹਾਂ ਲਾਈਨ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਐਂਟਰ ਹੋ ਚੁੱਕੇ ਹਾਂ ਹੋ ਚੁੱਕੇ ਆਂਗੇ ਆਪਾਂ। ਤੇ ਅੱਗੇ ਲੱਗੀ ਹੋਈ ਹੈਗੀ ਬਹੁਤ ਲੰਬੀ ਲਾਈਨ ਕਮਰੇ ਲੈਣ ਵਾਲਿਆਂ ਦੀ। ਤੇ ਦੇ।
ਦਰਸ਼ਨ ਕਰਕੇ ਵਾਪਸ ਆ ਗਈ ਹੈ, ਉਹ ਕਿਰਪਾ ਕਰਕੇ ਗੁਰਦੁਆਰਾ ਗੋਬਿੰਦ ਘਾਟ ਵਿਖੇ ਚਾਲੇ ਪਾਉਣ ਦੀ ਕਿਰਪਾਲਤਾ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸਾਧ ਸੰਗਤ ਦੇ ਚਰਨਾਂ ਵਿੱਚ ਬੇਨਤੀ ਕੀਤੀ ਜਾਂਦੀ ਹੈ, ਜਿਹੜੀ ਸੰਗਤ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਦੇ ਦਰਸ਼ਨ ਕਰਕੇ ਵਾਪਸ ਆ ਗਈ ਹੈ, ਉਹ ਕਿਰਪਾ ਕਰਕੇ ਗੁਰਦੁਆਰਾ ਗੋਬਿੰਦ ਘਾਟ ਵਿਖੇ ਚਾਲੇ ਪਾਉਣ ਦੀ ਕਿਰਪਾਲਤਾ ਕਰੋ। ਜੋ ਸੰਗਤ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਦੇ ਦਰਸ਼ਨ ਕਰਕੇ ਵਾਪਸ ਆ ਗਈ ਹੈ, ਉਹ ਕਿਰਪਾ ਕਰਕੇ ਗੁਰਦੁਆਰਾ ਗੋਬਿੰਦ ਘਾਟ ਵਿਖੇ ਚਾਲੇ ਪਾਉਣ ਦੀ ਕਿਰਪਾਲਤਾ ਕਰੋ। ਧੰਨਵਾਦ।